ਬੜੀਆਂ ਸੁੱਖਾਂ ਨਾਲ ਜੰਮੀ ਸੀ ਸਾਡੇ ਸੁਪਨਿਆਂ ਦੇ ਘਰ 'ਚ ਤੇ ਸੁਖਮਨੀ ਨਾਮ ਰੱਖਿਆ ਸੀ ਧੀ ਦਾ। ਇਹ ਸਾਡੀਆਂ ਧੀਆਂ ਪਤਾ ਨਹੀਂ ਕਿਹੜੇ ਜਨਮਾਂ ਦੇ ਰਿਸ਼ਤੇ ਲੈ ਕੇ ਸਾਡੇ ਸੁਪਨਿਆਂ ਦੇ ਘਰ ਆਈਆਂ ਤੇ ਇਹਨਾਂ ਧੀਆਂ ਦੇ ਸਿਰ ਤੇ ਹੱਥ ਰੱਖ ਸਕੀਏ। ਮੇਰੀ ਸੁਖਮਨੀ ਅੱਜ ਦੋ ਸਾਲਾਂ ਦੀ ਹੋ ਚੁੱਕੀ ਆ। ਆ ਗਈ ਮੇਰੀ ਨੌਂ ਸੁਖਮਨੀ। ਹੂੰ, ਕਿੱਥੇ ਜਾਣਾ ਤੂੰ ਹੁਣ? ਹਾਂ ਮਾਮਾ, ਬਾਏ ਸੁਖਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸੁਪਨਿਆਂ ਦੇ ਘਰ 'ਚ ਇੱਕ ਬੜੀ ਇੱਕ ਬੜੀ ਅਲੱਗ ਤਰ੍ਹਾਂ ਦੀ, ਇੱਕ ਬੜੀ ਸਾਡੇ ਲਈ ਵੀ ਮਤਲਬ ਉਹਦੀ ਫੀਲਿੰਗ ਜੀ ਤੁਹਾਨੂੰ ਦੱਸ ਨਹੀਂ ਪਾ ਰਹੇ, ਗੱਲ ਹੋ ਰਹੀ ਆ। ਸਾਡੀ ਸੁਖਮਨੀ ਦਾ ਪਰਿਵਾਰ ਲੱਭ ਗਿਆ, ਉਹਦੇ ਪਾਪਾ ਆਏ ਨੇ। ਸੁਖਮਨੀ ਸਾਡੀ ਇਸੇ ਘਰ 'ਚ ਜੰਮੀ ਸੀ। ਉਹ ਨਿੱਕੀ ਜੀ ਜਿਹਦਾ ਨਾਮ ਵੀ ਅਸੀਂ ਰੱਖਿਆ, ਉਹ ਨਿੱਕੀ ਜੀ ਜਿਹਦੀਆਂ ਖੁਸ਼ੀਆਂ, ਜਿਹਦੀਆਂ ਨਿੱਕੀਆਂ ਨਿੱਕੀਆਂ ਗੱਲਾਂ, ਮਾਮਾ ਕਹਿਣਾ ਪਹਿਲਾ ਲਫ਼ਜ਼ ਸਿੱਖੀ ਉਹ, ਤੁਰਨਾ ਸਿੱਖੀ ਉਹ ਪਹਿਲੀ ਵਾਰ ਜਦੋਂ ਕਦਮ ਪਹਿਲੀ ਵਾਰ ਉਹਨੇ ਜ਼ਮੀਨ ਤੇ ਰੱਖੇ, ਬੈਠਣਾ ਸਿੱਖੀ ਉਹ, ਇਹ ਸਭ ਕੁਝ ਅਸੀਂ ਦੇਖਿਆ, ਉਹਦੇ ਨਾਲ ਅਸੀਂ ਉਹ ਸਮਾਂ ਬਤੀਤ ਕੀਤਾ। ਅੱਜ ਉਹਦੀ ਫੈਮਿਲੀ, ਉਹਦੇ ਪਿਤਾ ਜੀ ਆਏ ਨੇ, ਜੋਗੀ ਮੰਡਲ ਸਨ ਆਫ ਰਾਮਦੇਵ ਮੰਡਲ, ਬਜਰੰਗ ਬਲੀ ਨਗਰ, ਨੌਗਰੀ, ਮੁੰਗੇਰਪੁਰ, ਜ਼ਿਲ੍ਹਾ ਬਿਹਾਰ ਤੋਂ। ਸਾਡੀ ਰੀਤਾ ਭੈਣ ਨੂੰ ਤੁਸੀਂ ਸਾਰੇ ਜਾਣਦੇ ਹੋ, ਸੁਖਮਨੀ ਦੀ ਮੰਮੀ। ਰੀਤਾ ਭੈਣ ਸਾਨੂੰ ਰੇਲਵੇ ਸਟੇਸ਼ਨ ਤੋਂ ਮਿਲੀ ਸੀ ਫਿਰੋਜ਼ਪੁਰ ਤੋਂ। ਉੱਥੋਂ ਲਵਾਰਸ ਘੁੰਮ ਰਹੀ ਸੀ ਇਹ ਪਰਦੇਸਣ ਭੈਣ, ਪ੍ਰੈਗਨੈਂਟ ਸੀ। ਧੰਨਵਾਦ ਉੱਥੇ ਸੱਚਾ ਸੌਦਾ ਵਾਲੇ ਜਿਹੜੇ ਉਹਦੇ ਪ੍ਰੇਮੀ ਆ, ਉਹ ਵੀਰ ਸੀ ਨਾਹਰ ਸਿੰਘ, ਤੇ ਉਹਦਾ ਨਾਰਾ ਸਿੰਘ ਤੇ ਗੁਰਮੀਤ ਸਿੰਘ ਤੇ ਸਾਹਿਬ ਸਿੰਘ, ਇਹਨਾਂ ਤਿੰਨਾਂ ਵੀਰਾਂ ਨੇ ਪਹਿਲਾਂ ਤਾਂ ਉਹਨੂੰ ਉੱਥੋਂ ਰੱਖਿਆ ਆਪਣੇ ਕੋਲੇ, ਅੰਦਰ ਡੇਰੇ 'ਚ ਲੈ ਗਏ। ਪਰ ਡੇਰੇ ਦੇ ਵਿੱਚ ਕਿਤੇ ਜਿਹੜੇ ਪ੍ਰਬੰਧਕ ਸੀ ਉਹਨਾਂ ਨੇ ਮਨਾ ਕਰਤਾ ਵੀ ਇਹਦੇ ਬੱਚਾ ਹੋਣ ਵਾਲਾ, ਕੱਲ੍ਹ ਨੂੰ ਕੋਈ ਦਿੱਕਤ ਨਾ ਆ ਜਾਵੇ, ਵੀ ਆਪਾਂ ਇੱਥੇ ਡੇਰੇ 'ਚ ਨਹੀਂ ਰੱਖ ਸਕਦੇ। ਫਿਰ ਉਹ ਨਾਰਾ ਸਿੰਘ ਬਾਈ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਇੱਥੇ ਲੈ ਕੇ ਆਏ। ਅਸੀਂ ਵੀ ਉਦੋਂ ਇੱਕਦਮ ਘਬਰਾ ਗਏ ਵੀ ਬੱਚਾ ਹੋਣ ਵਾਲਾ ਵਾ, ਫੀਮੇਲ ਆ, ਵੀ ਕਿੱਥੋਂ ਲੈ ਕੇ ਆਏ, ਤੁਸੀਂ ਡੀ ਡੀ ਆਰ ਕਟਾ ਕੇ ਲੈ ਕੇ ਆਓ। ਫਿਰ ਉਹ ਵਾਪਸ ਗਏ, ਉੱਥੇ ਜਾ ਕੇ ਫਿਰੋਜ਼ਪੁਰ ਤੋਂ ਉਹਨਾਂ ਨੇ ਡੀ ਡੀ ਆਰ ਕਟਾਈ, ਡੀ ਡੀ ਆਰ ਕਟਾ ਕੇ ਸਾਡੇ ਕੋਲ ਲੈ ਕੇ ਆਏ ਸੁਖਮ ਸੁਖਮਨੀ ਦੀ ਮੰਮੀ ਨੂੰ, ਰੀਤਾ ਭੈਣ ਨੂੰ। ਫਿਰ ਇੱਥੇ ਐਡਮਿਟ ਕਰ ਲਿਆ ਗਿਆ। ਇੱਥੇ ਰੀਤਾ ਭੈਣ ਦੇ ਜਦੋਂ ਟੈਸਟ ਹੋਏ, ਪਤਾ ਲੱਗਿਆ ਵੀ ਉਹ ਅੱਠ ਮਹੀਨਿਆਂ ਦੀ ਪ੍ਰੈਗਨੈਂਟ ਆ ਭੈਣ। ਸਾਡੇ ਕੋਲੇ ਨੌ ਉੱਨੀ ਅੱਠ ਬਾਈ ਨੂੰ ਉਹ ਭੈਣ ਆਈ ਆ ਤੇ ਤੇਰਾਂ ਨੌ ਬਾਈ ਨੂੰ ਸੁਖਮਨੀ ਦਾ ਜਨਮ ਹੋ ਜਾਂਦਾ, ਇੱਕ ਮਹੀਨੇ ਬਾਅਦ ਕਰੀਬ। ਤੇ ਸੁਖਮਨੀ ਦਾ ਜਨਮ ਹੁੰਦਾ, ਸਾਡੇ ਲਈ ਉਹ ਖੁਸ਼ੀ ਦੇ ਪਲ ਸਾਰਿਆਂ ਨੇ ਤੁਸੀਂ ਦੇਖਿਆ, ਸਾਂਝੇ ਵੀ ਕੀਤੇ ਆ, ਦੁਬਾਰਾ ਵੀ ਕਰ ਰਹੇ ਆ ਵੀਡੀਓ 'ਚ ਐਡ। ਬੋਲੇ ਸੋ ਨਿਹਾਲ। ਇਹਨਾਂ ਦੇ ਘਰ ਦੇ ਵਿੱਚ ਸਾਡੇ ਪਰਿਵਾਰ 'ਚ ਪਹਿਲੀ ਇਹ ਨੰਨੀ ਪਰੀ ਸਾਡੇ ਪਰਿਵਾਰ ਦੀ ਮੈਂਬਰ ਆ ਜਿਹੜੀ ਆਈ ਆ। ਸੱਚੇ ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕੀਤੀ ਆ ਸਾਡੇ ਤੇ। ਸਾਡੇ ਕਹਿ ਦਈਏ ਨਾ ਅੱਜ ਪਰਿਵਾਰ ਦੇ ਵਿੱਚ ਖੁਸ਼ੀ ਆ ਜਿਹੜੀ। ਕੀ ਨਾਂ ਰੱਖਿਆ ਆਪਾਂ? ਸੁਖਮਨੀ ਕੌਰ। ਸੁਖਮਨੀ ਕੌਰ। ਸੁਖਮਨੀ ਕੌਰ। ਸਤਿ ਸ੍ਰੀ ਅਕਾਲ। ਫਿਰ ਉਸ ਤੋਂ ਬਾਅਦ ਸੁਖਮਨੀ ਦੀ ਮੰਮੀ ਥੋੜੀ ਠੀਕ ਹੋਈ, ਦਿਮਾਗੀ ਅਪਸੈਟ ਸੀ। ਫਿਰ ਉਹਨੇ ਆਪਣਾ ਪਿੰਡ ਦੱਸਿਆ, ਫਿਰ ਉਹਨੇ ਆਪਣਾ ਐਡਰੈਸ ਦੱਸਿਆ, ਫਿਰ ਇਹ ਘਰੇ ਗੱਲ ਕੀਤੀ। ਘਰੇ ਵੀ ਗੁੱਸੇ 'ਚ ਸੀਗੇ ਵੀ ਬਿਨਾਂ ਦੱਸੇ ਤੋਂ ਕਿਉਂ ਗਈ ਘਰੋਂ। ਇਹ ਕਹਿੰਦੇ ਇਹਨੇ ਵੀ ਮਨਾ ਕਰਤਾ। ਉਹਦੀ ਮੰਮੀ ਨਾਲ ਗੱਲ ਕੀਤੀ, ਉਹਦੇ ਮਾਇਕੇ, ਉਹਨਾਂ ਨੇ ਵੀ ਗੱਲ ਮਨਾ ਕਰਤਾ ਵੀ ਅਸੀਂ ਨਹੀਂ ਕਰ ਸਕਦੇ, ਅਸੀਂ ਨਹੀਂ ਆ ਸਕਦੇ। ਇੱਦਾਂ ਹੀ ਸਮਾਂ ਬੀਤਦਾ ਗਿਆ, ਦੋ ਸਾਲ ਬੀਤ ਗਏ। ਨੌ ਉੱਨੀ ਅੱਠ ਬਾਈ ਚ ਇਹ ਭੈਣ ਸਾਡੇ ਕੋਲ ਆਈ ਸੀਗੀ। ਅੱਜ ਚੌਦਾਂ ਨੌ ਤੇ ਚੌਵੀ ਦੇ ਵਿੱਚ ਉਹਦੀ ਅੱਜ ਫੈਮਿਲੀ ਦੇ ਨਾਲ ਮੇਲ ਜੋਲ ਹੋ ਰਿਹਾ। ਉਹਦੇ ਹਸਬੈਂਡ ਜੋਗੀ ਮੰਡਲ, ਆਪਕਾ ਕੀ ਨਾਮ ਹੈ?
ਵਿਕਾਸ ਕੁਮਾਰ।
ਵਿਕਾਸ ਕੁਮਾਰ। ਜੇ ਦੋਨੋਂ ਬਾਈ ਸਾਡੇ ਕੋਲ ਇੱਥੇ ਪਹੁੰਚੇ। ਮਾਂ ਸਤਿ ਸ਼੍ਰੀ ਹਾਂ, ਆ ਮਾਂ ਦੇਖੋ ਇੱਧਰ, ਆ ਦੇਖੋ ਇੱਧਰ, ਇਹ ਸੁਖਮਨੀ ਦੇ ਡੈਡੀ ਆ ਤੇ ਇਹ ਸੁਖਮਨੀ ਦਾ ਚਾਚਾ।
ਪੁੱਤ ਛਾਵੇਂ ਖੜ ਜਾ ਕਿੰਨੀ ਧੁੱਪ ਆ। ਹਾਂ, ਡੈਡੀ ਆ, ਅੱਛਾ, ਜਿਉਂਦਾ ਐਸ।
ਰੀਟਾ ਭੈਣ ਦੇ ਜੋ ਕੋਲੋਂ ਜਦੋਂ ਸਾਨੂੰ ਰੀਟਾ ਭੈਣ ਮਿਲੇ ਸੀਗੇ, ਉਹਦੇ ਕੋਲੋਂ ਸਾਨੂੰ ਇਹ ਕੁਝ ਪੈਸੇ ਮਿਲੇ ਸੀ ਇੱਕ ਸੌ ਵੀਹ ਰੁਪਏ ਤੇ ਇੱਕ ਰੁਦਰਾਕਸ਼ ਮਿਲਿਆ ਸੀਗਾ। ਇਹ ਉਦੋਂ ਦਾ ਹੀ ਪੈਕ ਕਰਕੇ ਰੱਖਿਆ ਹੋਇਆ ਲਿਫਾਫੇ 'ਚ। ਤੇ ਕੁਛ ਇਹ ਪੈਸੇ ਸੀ, ਭਾਨ ਸੀਗੀ ਤੇ ਇੱਕ ਮਾਲਾ ਟੁੱਟੀ ਹੋਈ ਸੀ ਮੋਤੀਆਂ ਦੀ। ਤੇ ਇਹ ਇੱਕ ਸੌ ਵੀਹ ਰੁਪਏ ਤੇ ਮਾਲਾ ਟੁੱਟੀ ਹੋਈ ਤੇ ਰੁਦਰਾਕਸ਼ ਲੈ ਕੇ ਸਾਡੇ ਕੋਲੇ ਭੈਣ ਆਈ ਸੀ ਤੇ ਪੇਟ ਦੇ ਵਿੱਚ ਬੱਚੀ ਸੀਗੀ ਤੇ ਇੱਥੇ ਆ ਕੇ ਬੱਚੀ ਦਾ ਜਨਮ ਹੁੰਦਾ। ਆਜੋ ਰੀਤਾ ਜੇ। ਕੌਣ ਆਇਆ ਰੀਤਾ? ਹਾਂ, ਪਹੁੰਚ ਹੁਆ ਫਿਰ ਘਰ ਵਾਲਾ ਕੇ।
ਏ ਸੁਖਮਨੀ, ਕੌਣ ਆਇਆ ਰੇ? ਕੌਣ ਆਇਆ? ਕੌਣ ਆਇਆ?
ਸੁਖਮਨੀ ਨਹੀਂ ਜਾਣਦੀ ਕਿਸੇ ਨੂੰ।
ਏ ਸੁਖਮਨੀ, ਸੁਖਮਨੀ ਕੌਣ ਆ ਗਿਆ? ਆ ਫੜਿਓ। ਕਿਉਂ ਸੁਖਮਨੀ, ਇਧਰ ਆ ਮੇਰੇ ਕੋਲੇ। ਸੁਖਮਨੀ ਓਏ, ਆ ਜਾਓ, ਆ ਜਾਓ, ਆ ਜਾਓ। ਹਾਂ, ਕਿਵੇਂ ਆ ਸੁਖਮਨੀ? ਨੈਪਕਿਨ ਦਿਓ। ਓਏ ਸੁਖਮਨੀ,
ਇੱਧਰ ਦਾ ਝਾਕ ਸੁਖਮਨੀ।
ਇਹ ਕੌਣ ਆਇਆ? ਇਹ ਪਾਪਾ ਕਿੱਥੇ ਆ?
ਪਾਪਾ, ਤੂੰ ਕਹੀ ਸੀ ਪਾਪਾ ਮੇਰੇ ਆ ਗਏ।
ਹੈਂ ਓਏ ਸੁਖਮਨੀ, ਪਾਪਾ ਕਿੱਥੇ ਆ? ਇਹ ਪਾਪਾ, ਪਾਪਾ ਕੇ ਪਾਸ ਜਾ।
ਜਾ।
ਪਾਪਾ, ਅਬੇ ਤੇਰੇ ਪਾਪਾ ਹੈ, ਪਾਪਾ ਹੈ, ਪਾਪਾ ਹੈ, ਪਾਪਾ।
ਜਾ ਮਨ ਕਰੇ ਜੀ।
ਅਰੇ ਕੀ ਹੋ ਗਿਆ ਸੁਖਮਨੀ ਬੇਟਾ? ਚੱਲ ਨਹੀਂ ਜਾ, ਨਾ ਜਾ, ਨਾ ਜਾ, ਨਾ ਜਾ, ਨਾ। ਇਹ ਸਾਡੀਆਂ ਧੀਆਂ ਪਤਾ ਨਹੀਂ ਕਿਹੜੇ ਜਨਮਾਂ ਦੇ ਰਿਸ਼ਤੇ ਲੈ ਕੇ ਸਾਡੇ ਸੁਪਨਿਆਂ ਦੇ ਘਰ ਆਈਆਂ। ਸੁਖਮਨੀ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਮੈਨੂੰ ਯਾਦ ਆ ਜਦੋਂ ਇਹਦਾ ਜਨਮ ਹੋਇਆ, ਡਾਕਟਰ ਨੇ ਦੱਸਿਆ ਵੀ ਇਹਦਾ ਹੁਣ ਕੋਈ ਨਾਮ ਦੱਸੋ ਕੀ ਲਿਖਣਾ ਆਪਾਂ, ਤੇ ਅਸੀਂ ਗੁਰੂ ਘਰ ਚ ਆ ਕੇ ਇੱਥੇ ਅੱਖਰ ਕਢਵਾਇਆ ਤੇ ਸੱਸਾ ਨਿਕਲਿਆ ਤੇ ਅਸੀਂ ਸੁਖਮਨੀ ਨਾਮ ਰੱਖਿਆ ਸੀਗਾ। ਮੇਰੀ ਸੁਖਮਨੀ ਅੱਜ ਦੋ ਸਾਲਾਂ ਦੀ ਹੋ ਚੁੱਕੀ ਆ। ਰੱਬ ਮਿਹਰ ਕਰੇ। ਆ ਤੇਰਾਂ ਤਰੀਕ ਨੂੰ ਸੁਖਮਨੀ ਦਾ ਜਨਮ ਸੀ, ਜਨਮ ਦਿਨ ਸੀ। ਅੱਜ ਚੌਦਾਂ ਤਰੀਕ ਆ, ਕੱਲ ਸੁਖਮਨੀ ਦਾ ਜਨਮ ਦਿਨ ਸੀ ਤੇ ਕੱਲ ਇਹਦੇ ਪਾਪਾ ਆ ਗਏ ਸੀ ਇਹਨੂੰ ਲੈਣ, ਰਾਤ ਦੇ ਆਏ ਹੋਏ ਆ ਇਹ। ਤੇ ਸੁਖਮਨੀ ਦੇ ਜਨਮ ਦਿਨ ਤੇ ਸੁਖਮਨੀ ਦੇ ਪਾਪਾ ਉਹਨੂੰ ਮਿਲਣ ਆਏ ਨੇ। ਤੇ waheguru ਮਿਹਰ ਕਰੇ ਸਾਡੀ ਧੀ, ਸਾਡਾ ਮਤਲਬ ਇੱਕ ਰਿਸ਼ਤਾ ਇਹਦੇ ਨਾਲ, ਅਸੀਂ ਚਾਹੁੰਦੇ ਨਹੀਂ ਵੀ ਇਹ ਜਾਵੇ ਵਾਪਸ। ਇੱਕ ਗੱਲ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਆ। ਸੁਖਮਨੀ ਦੇ ਚਾਰ ਭੈਣ ਭਰਾ ਹੋਰ, ਦੋ ਬੇਟੇ ਤੇ ਦੋ ਬੇਟੀਆਂ, ਤੇ ਹੁਣ ਤਿੰਨ ਬੇਟੀਆਂ ਤੇ ਦੋ ਬੇਟੇ ਆ ਇਹਦੇ ਘਰ ਦੇ ਵਿੱਚ। ਤੇ ਉਹ ਅੱਠ ਸਾਲ ਦੇ ਹੋ ਗਏ, ਸਕੂਲ ਨਹੀਂ ਗਏ ਕਦੇ ਅੱਜ ਤੱਕ। ਇਹਦੇ ਵਿੱਚ ਧੰਨਵਾਦ ਸਾਡੇ ਅਸ਼ਵਨੀ ਬਾਈ ਜੀ ਦਾ, ਜਿਨ੍ਹਾਂ ਨੇ ਸੁਖਮਨੀ ਦਾ ਘਰ ਲੱਭਣ ਵਿੱਚ ਬਹੁਤ ਜ਼ਿਆਦਾ ਯੋਗਦਾਨ ਕੀਤਾ। ਕਿਉਂਕਿ ਜਦੋਂ ਇਹਨਾਂ ਨਾਲ ਗੱਲ ਹੋਈ ਸੀਗੀ ਉਸ ਟਾਈਮ ਇਹ ਵੀ ਗੁੱਸੇ ਸੀ, ਨਾਰਾਜ਼ ਸੀ ਵੀ ਸਾਡੀ ਨਹੀਂ ਕੁਛ ਲੱਗਦੀ, ਅਸੀਂ ਨਹੀਂ ਆਉਣਾ, ਸਾਡਾ ਨਹੀਂ ਹੈਗਾ ਬੱਚਾ ਇਹ। ਪਰ ਹੌਲੀ ਹੌਲੀ ਸਮਾਂ ਪਿਆ, ਰੀਤਾ ਭੈਣ ਠੀਕ ਹੋ ਗਈ। ਰੀਤਾ ਭੈਣ ਠੀਕ ਹੋ ਕੇ ਸਾਰੀ ਗੱਲ ਸਮਝਣ ਲੱਗ ਗਏ, ਸਾਡੇ ਨਾਲ ਵੀ ਕੰਮ ਕਰਾਉਣ ਲੱਗ ਗਏ, ਕੱਪੜਾ ਸਿਲਾਈ ਸਿੱਖ ਲਈ ਇਹਨੇ ਕਰਨੀ। ਬਹੁਤ ਕੰਮ ਕਰਨ ਵਾਲੀ ਕੁੜੀ ਆ ਸਾਡੀ ਇਹ। ਫਿਰ ਇਹਨੇ ਫੋਨ ਲਿਆ, ਜਿੱਦ ਕਰਕੇ ਮੈਨੂੰ ਕਹਿੰਦੀ ਮੈਨੂੰ ਫੋਨ ਲੈ ਕੇ ਦੇ ਪਹਿਲਾਂ, ਤੇ ਫਿਰ ਫੋਨ ਦੇਤਾ ਇਹਨੂੰ, ਮੈਂ ਸਿਮ ਨਹੀਂ ਪਾ ਕੇ ਦਿੱਤਾ। ਦੋ ਤਿੰਨ ਮਹੀਨੇ ਇਹਨੇ ਇਦਾਂ ਹੀ ਫੋਨ ਰੱਖਿਆ ਬਿਨਾਂ ਸਿਮ ਤੋਂ ਹੀ। ਫਿਰ ਇਹਨੇ ਸ਼ਰਤ ਰੱਖੀ ਵੀ ਮੈਂ ਫੇਰ ਕੰਮ ਕਰੂੰਗੀ ਵੀ ਮੈਨੂੰ ਫੋਨ 'ਚ ਸਿਮ ਪਾ ਕੇ ਦਿਓ। ਫਿਰ ਅਸੀਂ ਇਹਨੂੰ ਫੋਨ 'ਚ ਸਿਮ ਪਵਾਤਾ।
ਫਿਰ ਫੋਨ ਦੇ ਵਿੱਚ ਨੈਟਵਰਕ ਨਹੀਂ ਸੀ, ਫਿਰ ਕਹਿੰਦੇ ਨੈੱਟ ਪਵਾ ਕੇ ਦਿਓ, ਫਿਰ ਨੈੱਟ ਪਵਾਤਾ। ਫਿਰ ਇਹਨੇ ਨੈੱਟ ਪਾਉਣ ਤੋਂ ਬਾਅਦ ਫੋਨ ਵਗੈਰਾ ਪਹਿਲਾਂ ਵੀ ਭੈਣ ਚਲਾਉਣਾ ਜਾਣਦੀ ਸੀ ਪਿੱਛੇ ਜਦੋਂ ਆਈ ਆ। ਫਿਰ ਇਹਨੇ ਹੌਲੀ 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 ਰਾਬਤਾ ਕੀਤਾ ਆਪਣੇ ਪਰਿਵਾਰਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਭਾਣਜੇ ਨਾਲ। ਪਹਿਲਾਂ ਭਾਣਜੇ ਨਾਲ ਗੱਲ ਕਰਦੀ ਸੀ ਨਾ ਤੂੰ, ਇਹਦਾ ਭਾਣਜਾ ਵਾ, ਇਹਦੀ ਭੈਣ ਦਾ ਮੁੰਡਾ, ਉਹਦੇ ਨਾਲ ਗੱਲ ਕਰਨ ਲੱਗੀ। ਫਿਰ ਉਹਨੇ ਹੌਲੀ ਹੌਲੀ ਅੱਗੋਂ ਨੰਬਰ ਦਿੱਤੇ। ਫਿਰ ਇਹਦੀ ਮਾਂ ਨਾਲ ਗੱਲ ਹੋਈ, ਸੁਖਮਨੀ ਦੀ ਨਾਨੀ ਨਾਲ, ਫਿਰ ਸੁਖਮਨੀ ਦੀ ਦਾਦਾ ਦਾਦੀ ਨਾਲ ਗੱਲ ਹੋਣ ਲੱਗ ਗਈ। ਫਿਰ ਇਹਨਾਂ ਨੇ ਆਪਸ ਵਿੱਚ ਗੱਲ ਕਰ ਕਰਕੇ ਹੌਲੀ ਹੌਲੀ ਇੱਕ ਦੂਸਰੇ ਨੂੰ ਇਸ ਗੱਲ ਲਈ ਐਗਰੀ ਕੀਤਾ। ਪਰ ਸਾਡਾ ਅੱਜ ਵੀ ਮਨ ਨਹੀਂ ਮੰਨਦਾ ਵੀ ਇਹ ਜੋਗੀ ਉੱਥੇ ਜਾ ਕੇ ਕਿੱਦਾਂ ਕੇਅਰ ਕਰੂ ਇਹਦੀ, ਪਤਾ ਨਹੀਂ ਕਰੂ ਕਿ ਨਹੀਂ ਕਰੂ, ਪਤਾ ਨਹੀਂ ਰੀਤਾ ਦੀ ਹਾਲਤ ਕੀ ਹੋਊ। ਰੀਤਾ ਨੂੰ ਛੱਡੋ, ਰੀਤਾ ਤੋਂ ਜ਼ਿਆਦਾ ਸਾਨੂੰ ਦਿੱਕਤ ਸੁਖਮਨੀ ਦੀ ਆ ਹੁਣ, ਵੀ ਸੁਖਮਨੀ ਦਾ ਕੀ ਬਣੂਗਾ ਬਾਅਦ ਦੇ ਵਿੱਚ। ਜੇ ਸੁਖਮਨੀ ਇੱਥੋਂ ਚਲੇ ਜਾਂਦੀ ਆ ਤਾਂ ਦੂਜੇ ਇਹਦੇ ਚਾਰ ਭੈਣ ਭਰਾ ਜਿਹੜੇ ਉਹ ਸਕੂਲ ਨਹੀਂ ਜਾਂਦੇ। ਸੱਤ ਅੱਠ ਸਾਲ ਦਾ ਇੱਕ ਵੱਡਾ ਵੱਡੀ ਭੈਣ ਹੋ ਗਈ ਇਹਦੀ, ਉਹ ਸਕੂਲ ਨਹੀਂ ਜਾਂਦੇ। ਇਹ ਨਾ ਹੋਵੇ ਸੁਖਮਨੀ ਦੀ ਵੀ ਜ਼ਿੰਦਗੀ ਉੱਥੇ ਜਾ ਕੇ ਉੱਦਾਂ ਦੀ ਹੋ ਜਾਵੇ। ਹੁਣ ਅਸੀਂ ਉਸੇ ਗੱਲ ਤੇ ਗੱਲ ਕਰ ਰਹੇ ਸੀ ਵੀ ਜਾਂ ਤਾਂ ਆਪ ਜੋਗੀ ਭਾਈ इधर आ जाओ हमारे पास, आप जहाँ पे कमरा भाड़े पे ले लो, यहाँ पे अपने परिवार के साथ रहो, जहाँ हमारे पास काम करो, हम आपको बारह हजार रुपये तक तनख्वाह देंगे, जैसे दूसरे लड़के काम करते हैं लेबर वाले, आप भी यहाँ पे काम करो, बच्चे जहाँ पे स्कूल में जाते रहेंगे, ये भी काम करेगी हमारे पास इधर, इसको भी तनख्वाह देंगे हम, दोनों कमाओगे, बच्चों का पढ़ाई लिखाई का सारा वो इसलिए करेंगे कि सुखमनी है हमारी, ये हमने आपके लिए नहीं करना है, हमने इसके लिए करना है। ये हमारी बेटी है, ये हमारी बहन है। जा पापा के पास, जी पापा है तुम्हारे, अरे चली जाओ पापा के पास।
नहीं या
चीजी लेके आए, चीजी कैंडी, कैंडी ये पापा से कैंडी लेके आए, पापा तेरे लिए कैंडी लेके आए, जाओ जाओ पापा के पास। अरे ले ला कैंडी, कैंडी ले लो, पापा के पास चले जाओ। नहीं जाना, नहीं जाना, ਚੰਗਾ ਨਾ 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 ਨਾ। ਇਹਨਾਂ ਧੀਆਂ ਦਾ ਪਤਾ ਨਹੀਂ ਕਿਹੜੇ ਜਨਮਾਂ ਦਾ ਕਰਜ਼ਾ ਜਿਹੜਾ ਅਸੀਂ ਇਸ ਜਨਮ 'ਚ ਤਾਰ ਰਹੇ ਹਾਂ। ਮਹਾਰਾਜ ਕਿਰਪਾ ਕਰਨ, ਇਵੇਂ ਹੀ ਅਸੀਂ ਸੁਖਮਨੀ ਦੇ ਉਸ ਸਮੇਂ ਤੱਕ ਸੁਖਮਨੀ ਦੇ ਨਾਲ ਖੜ ਸਕੀਏ ਜਦ ਤੱਕ ਇਹ ਸੁਖਮਨੀ ਕਿਸੇ ਹੋਰ ਨੂੰ ਸੰਭਾਲਣ ਜੋਗੀ ਨਾ ਹੋ ਜਾਵੇ, ਸੁਖਮਨੀ ਆਪਣੇ ਪੈਰਾਂ ਸਿਰ ਨਾ ਹੋ ਜੇ, ਸੁਖਮਨੀ ਸਾਡੀ ਅਫਸਰ ਨਾ ਬਣ ਜੇ ਅਫਸਰ। ਤੁਸੀਂ ਵੀ ਕਰਿਓ ਅਰਦਾਸ, ਦੁਆ ਦਿਓ ਵੀ ਇਸ ਪਰਿਵਾਰ ਨੂੰ।
ਆ ਚੱਲਣਾ ਲੈ ਕੇ ਆਏ।
ਆ ਲੈ ਤੇ ਆਈ ਆ, ਨਾ ਨਾ ਨਾਲੇ ਨਾਲੇ ਲੈ ਤੇ ਆਈ। ਬਾਏ ਕਰ ਦੇ, ਬਾਏ ਕਰ ਦੇ, ਬਾਏ।
ਮਹਿੰਦੀ ਕਿੰਨੀ ਸੋਹਣੀ ਲਾਈ ਆ,
ਆ ਮਹਿੰਦੀ ਲਾਈ ਹੋਈ ਆ ਮੈਂ ਕਿਹਾ।
ਕਿੰਨੀ ਸੋਹਣੀ ਹੈ ਵੇ, ਕਿੰਨੀ ਸੋਹਣੀ ਹੈ।
ਹਾਂ ਮਾਮਾ, ਲੈ ਖੋਲ ਕੇ ਦੇ ਮਾਮਾ।
ਲੜ ਕੇ ਬੁਲਾਈ।
ठीक है, ध्यान रखना अपनी बच्ची का और खुद का भी ख्याल रखना है, ठीक है? प्यार से रहना है। दूसरे चार बच्चों की भी जिंदगी तुम्हारे हाथ में है, उनको भी पढ़ाना है, लिखाना है। और मैंने पहले भी बोला था, यदि यहाँ पे रहना है आकर तो बाकी बच्चों को लेके इधर कमरा रेंट पे लेके कहीं काम करेगा, भाड़े पे रहेगा तो हम आप लोगों को काम दे सकते हैं। तो नहीं तो आप वहां पे जाके मशीन तेरे को दे दिया है कपड़ा सीने का, मशीन चलाना है, कपड़े सिलाई करना चालू कर दो वहां पे, वहां पे भी तू अच्छे पैसे कमा सकती है, ठीक है? और ईमानदारी से दिल से रहना है वहां पे, और शराब पी के लड़ाई झगड़ा नहीं करना तूने, ठीक है भाई? ध्यान रखना है इस बात का। ਹੁਣ ਜੇ ਸੁਖਮਨੀ ਤੇ ਵੀ ਹੱਥ नहीं उठाना, कई बार गुस्सा आके सुखमनी पे भी हाथ उठाती थी ये, इस चीज का भी ध्यान रखना तूने। दवाई इसका चलते रहने देना है, दवाई चलेगी तो ये बिल्कुल ठीक रहेगी, ठीक है रीता? हम्म ਚਲੋ ਬੱਚਿਓ, ਸੁਖਮਨੀ ਨੂੰ ਕੀ ਕਹਿਣਾ ਆਪਾਂ ਹੁਣ? Bye bye Sukhmani,
Bye bye Sukhmani.
bye bye Sukhmani.
Bye bye.
ਠੀਕ ਹੈ, ਫਿਰ ਧਿਆਨ ਰੱਖਣਾ ਆਪਣਾ, ਠੀਕ ਹੈ ਸੁਖਮਨੀ? ਧਿਆਨ ਰੱਖਣਾ ਆਪਣਾ। Bye Sukhmani, Sukhmani bye
ਭੈਣ ਵੀ ਗਈ ਭੈਣ।
bye bye Sukhmani, bye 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 bye. ਅੱਜ ਸਾਡੀ ਸੁਖਮਨੀ ਬੜੀਆਂ ਸੁੱਖਾਂ ਨਾਲ ਜੰਮੀ ਸੀ ਸਾਡੇ ਸੁਪਨਿਆਂ ਦੇ ਘਰ 'ਚ, ਤੇ ਸੁਖਮਨੀ ਨਾਮ ਰੱਖਿਆ ਸੀ ਧੀ ਦਾ। ਅੱਜ ਆਪਣੇ ਘਰ ਚਲੀ ਗਈ ਆ। ਅੱਜ ਸੁਖਮਨੀ ਦੋ ਸਾਲ ਤੇ ਦੋ ਦਿਨਾਂ ਦੀ ਹੋ ਕੇ ਆਪਣੇ ਘਰ ਜਾ ਰਹੀ ਆ। ਸਾਡੀਆਂ ਜਿਹੜੀਆਂ ਸਦਰਾਂ ਇਹਨਾਂ ਨਾਲ ਜੁੜੀਆਂ, ਜਿਹੜੇ ਸੁਪਨੇ ਸਾਡੇ ਸੁਖਮਨੀ ਦੇ ਨਾਲ ਜੁੜੇ ਹੋਏ ਆ, ਉਹ ਪੂਰੇ ਕਰ ਸਕੀਏ। ਸੁਖਮਨੀ ਮੁੜ ਕੇ ਸਾਡੇ ਕੋਲ ਵਾਪਸ ਇੱਥੇ ਆ ਜਾਵੇ। ਤੁਸੀਂ ਵੀ ਅਰਦਾਸ ਕਰਿਓ, ਕੋਈ ਅਸੀਸ ਦਿਓ ਸਾਡੀ ਧੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।